ਇਹ ਤਾਂ ਮੈਂ ਕਿਹਾ ਮੈਂ ਏਜੰਟ ਨੂੰ ਫੋਨ ਕਰ, ਛੇਤੀ ਆ।
ਆਉਣੀ ਆ ਕਲਕੱਤੇ ਚਲ ਗਏ
ਗੱਡੀ ਵੇਖ ਕੇ ਹੈਗਾ, ਆਪਣੀ ਗੱਡੀ ਕੱਢੋ, ਜਿਹੜਾ ਹੈਗਾ ਚੁੱਕ ਲਿਓ।
ਆ ਜਾਂਦਾ ਤੈਨੂੰ ਦਾ ਪਿਓ ਉਹਨੂੰ ਚੁੱਕੋ, ਯਾਰ ਉਹਨੂੰ ਚੁਕਾਓ ਨਾਲ ਖੜ ਕੇ।
ਜਾਂਦੇ ਚੁੱਕੋ, ਜਿਹੜਾ
ਹਾਂਜੀ।
ਮੇਰਾ ਨਾਮ ਸ਼ਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਹਿਮਦਪੁਰਾ ਜੀ।
ਕੀ ਗੱਲ ਹੋਈ ਹੈ?
ਜੀ ਸਵੇਰੇ ਵੋਟਾਂ ਪੈਣ ਡੀਆਂ ਸੀ ਤੇ ਟਿੱਲੂ ਆ ਸਰਪੰਚ ਸੌੜੀਆਂ ਦਾ, ਉਹ ਆ ਕੇ ਧੱਕੇ ਨਾਲ ਵੋਟਾਂ ਪਾਉਂਦਾ ਸੀ। ਮੈਂ ਉਹਨੂੰ ਉਦੋਂ ਡੱਕਿਆ ਵੀ ਮਹਾ ਵੀ ਨਾ ਇਹ ਕੰਮ ਕਰ, ਕਹਿੰਦਾ ਵੀ ਤੇਰੇ ਨਾਲ ਚਾਰ ਵਜੇ ਵੇਖਾਂਗੇ। ਉਹਨੇ ਫੇਰ ਇੱਥੋਂ ਸ਼ਰਾਰਤ ਕਰਕੇ ਪਿੰਡੋਂ ਸਾਡਿਓਂ ਮੋਹਰ ਲੁਕਾ ਲਈ ਬੰ- ਮੁੰਡੇ ਇੱਕ ਨੇ। ਅਸੀਂ ਆ ਵੀ ਮੋਹਰ ਦੇ ਦਿਓ, ਤੇ ਉਹਨਾਂ ਚਿਰ ਨੂੰ ਫੇਰ ਉਹ ਆ ਗਏ ਨੇ, ਤੀਹ ਚਾਲੀ ਜਣੇ ਆ ਕੇ ਤੇ ਗੱਲ ਪਏ ਨੇ ਮੇਰੇ, ਇੱਥੋਂ ਪਿੰਡ ਦੇ ਪਏ ਨੇ। ਅਸੀਂ ਦਾਤਰ ਕਿਰਪਾਨਾਂ ਲੈ ਕੇ ਲੈ ਕੇ ਆਈ ਦਾਤਰ ਕਿਰਪਾਨਾਂ ਨਾਲ। ਹਾਂਜੀ, ਇੱਟੇ ਰੋੜੇ ਵੀ ਚੱਲੇ ਜੀ।
ਤੇ ਪੁਲਿਸ ਦੇ ਵੱਲੋਂ ਵੀ ਨਹੀਂ ਰੋਕਿਆ ਗਿਆ?
ਪੁਲਿਸ ਵਿਚਾਰੀ ਰੋਕਦੀ, ਪੁਲਿਸ ਨੂੰ ਤੇ ਉਹ ਸਮਝਦੇ ਕੱਖ ਨਹੀਂ ਤੇ ਗੁੰਡਾਗਰਦੀ ਕੀਤੀ ਨਾ ਅਕਾਲੀ ਦਲ ਵਾਲਿਆਂ ਨੇ।
ਕਿੰਨੇ ਜਣੇ ਆਏ ਸੀ?
ਉਹ ਤੀਹ ਚਾਲੀ ਜਣੇ ਉਧਰੋਂ ਆਏ ਜੀ ਤੇ ਤੀਹ ਚਾਲੀ ਸਾਡੇ ਪਿੰਡ ਦੇ ਸੀ, ਮੰਨ ਲਓ ਸੌ ਬੰਦਾ ਸੀ।
ਹੁਣ ਵੋਟਾਂ ਪੈਂਦੀਆਂ ਕਿ ਰੋਕਦੇ ਆ?
ਵੋਟਾਂ ਜੇ ਰੁਕੀਆਂ ਜੀ।
ਮੋਟਰ ਰੋਕ ਦਿੱਤੀ।
ਹਾਂਜੀ ਹਾਂਜੀ।
ਹਾਂਜੀ, ਕੀ ਕੀ ਗੱਲ ਹੋਈ ਹੈ?
ਸਰ, ਮੇਰਾ ਨਾਮ ਹੀਰਾ ਸਿੰਘ ਆ।
ਆਪਣਾ ਨਾਮ ਦੱਸ। ਕਿਹੜਾ ਪਿੰਡ?
ਮਹਿਮਦਪੁਰਾ ਮੇਰਾ ਪਿੰਡ ਆ।
ਕੀ ਗੱਲ ਹੋਈ ਕੱਪੜੇ?
ਵੇਖੋ ਜੀ, ਉਹਨਾਂ ਦੇ ਬੰਦੇ ਆਏ ਆ, ਉਹਨਾਂ ਮੋਹਰ ਲੁਕਾ ਲਈ ਆ, ਆਹ ਸਾਡੀਆਂ ਵੋਟਾਂ ਪੈਂਦੀਆਂ ਸੀ, ਉਹਨਾਂ ਆਪਣੀਆਂ ਭੁਗਤਾ ਲੀਆਂ। ਜੇ ਅਸੀਂ ਕਿਹਾ ਤੇ ਉਹ ਮੁੜ ਕੇ ਬੰਦੇ ਸਾਡੇ ਗੱਲ ਪੈ ਗਏ ਨੇ ਸਾਰੇ। ਉਹਨਾਂ ਕੋਲ ਪਿਸਤੌਲ ਵੀ ਸੀ ਦੋਵਾਂ ਤਿੰਨਾਂ ਬੰਦਿਆਂ ਕੋਲ।
ਗੋਲੀ ਚਲੀ?
ਗੋਲੀ ਨਹੀਂ ਚੱਲੀ, ਪਰ ਪਿਸਤੌਲ ਸਾਨੂੰ ਵਿਖਾਉਂਦੇ ਸੀ। ਉਹਨਾਂ ਕੋਲ ਪਿਸਤੌਲ, ਇੱਕ ਗੁਰਸੇਵਕ ਸਿੰਘ ਆ, ਉਹ ਡੇਰੇ ਦਾ ਮੋਟਾ ਜਿਹਾ, ਉਹਦੇ ਕੋਲ ਦੋ ਨੰਬਰ ਦਾ ਪਿਸਤੌਲ ਸੀ।
ਦਾਤਰ ਦੁੱਤਰ ਵੀ?
ਹਾਂ, ਦਾਤਰ ਉਹਨਾਂ ਕੋਲ, ਕਿਰਚਾਂ ਗਈਆਂ ਸੀ ਸਰ।
ਅੰਦਰ ਮਹਿਲਾ ਪੁਲਿਸ ਉਹਨਾਂ ਦੇ ਉੱਤੇ ਹਮਲਾ ਕੀਤਾ?
ਮਹਿਲਾ ਪੁਲਿਸ ਦੇ ਅੰਦਰ ਸਰ ਉਹਨਾਂ ਬਾਰੀ ਬੂਹਾ ਬੰਦ ਕਰ ਲਿਆ ਸੀ ਅੰਦਰੋਂ, ਉਹਨਾਂ ਬੂਹਾ ਬੰਦ ਕਰ ਲਿਆ ਸੀ।
ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਰ, ਸ਼ਰੇਆਮ ਕੀਤੀ ਜਾ ਰਹੀ ਆ ਧੱਕੇਸ਼ਾਹੀ। ਉਹ ਕੋਈ ਓਹਲਾ ਥੋੜੀ ਆ, ਸਾਰੇ ਪਿੰਡ ਨੂੰ ਪਤਾ ਵਾ।
ਮੈਂ ਜੀ ਬੂਥ ਨੰਬਰ ਤਰਾਨਵੇਂ ਤੇ ਡਿਊਟੀ ਕਰ ਰਿਹਾ ਜੀ।
ਇਹ ਕਿਹੜੇ ਪਿੰਡ ਦੇ ਵਿੱਚ?
ਪਿੰਡ ਮ- ਮਹਿਮੂਦਪੁਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਜੀ ਅਸੀਂ ਇੱਥੇ ਡਿਊਟੀ ਕਰ ਰਹੇ ਹਾਂ, ਇੱਕ ਮੁੰਡਾ ਨਵਾਂ ਆਇਆ, ਮੇਰੇ ਨਾਲ ਨਵਾਂ ਮੁੰਡਾ ਜੀ।
ਹੂੰ
ਇਕੱਲੇ ਦਾ ਹਿਸਾਬ, ਯਾਨੀ ਕਿ ਮੇਰੇ ਇਕੱਲੇ ਦਾ ਡਿਊਟੀ ਦਾ ਹਿਸਾਬ ਹੈ ਜੀ।
ਜੀ।
ਤੇ ਬਾਹਰੋਂ ਤਿੰਨ ਜਣੇ ਆਏ ਆ, ਅੰਦਰ ਸਟਾਫ ਨੂੰ ਪੈ ਗਏ।
ਹੂੰ। ਕਾਫੀ ਪੈ ਹੱਥਾਂ ਵਿੱਚ ਕੀ ਹਥਿਆਰ?
ਹਥਿ- ਹਥਿਆਰ ਨਹੀਂ ਕੋਈ ਹੈਗਾ। ਇਹ ਬਾਅਦ ਚ ਇੱਟਾਂ ਰੋੜੇ ਬਾਅਦ ਚ ਚਲੇ।
ਫਿਰ ਦੋਵੇਂ ਤਰ੍ਹਾਂ ਦੀ ਲੜਾਈ ਹੋ ਗਈ ਉਸ ਤੋਂ ਬਾਅਦ? ਇੱਟਾਂ ਰੋੜੇ ਚੱਲ ਗਏ?
ਹਾਂਜੀ। ਹਾਂਜੀ ਹਾਂਜੀ, ਬਾਅਦ ਚ ਲਏ।
ਹੁਣ ਪੋਲਿੰਗ ਰੋਕਤੀ ਹੈ?
ਹਾਂਜੀ, ਅਜੇ ਰੁਕੀ ਹੈ।
ਰੋਕੀ ਹੋਈ।
ਕੋਈ ਅਧਿਕਾਰੀ ਪਹੁੰਚੇ, ਉੱਚ ਅਧਿਕਾਰੀ?
ਹਾਂਜੀ, ਇਹ ਹਾਂਜੀ, ਪੈਟਰੋਲਿੰਗ ਵਾਲੇ ਪਹੁੰਚੇ, ਐਸਐਚਓ ਸਾਹਿਬ ਪਹੁੰਚੇ।
ਇਹ ਤਾਂ ਮੈਂ ਕਿਹਾ ਮੈਂ ਏਜੰਟ ਨੂੰ ਫੋਨ ਕਰ, ਛੇਤੀ ਆ।
ਕਲਕੱਤੇ ਚਲ ਗਏ।
ਗੱਡੀ ਵੇਖ ਕੇ ਹੈਗਾ, ਆਪਣੀ ਗੱਡੀ ਕੱਢੋ, ਜਿਹੜਾ ਹੈਗਾ ਚੁੱਕ ਲਿਓ।
ਆ ਜਾਂਦਾ ਤੈਨੂੰ ਦਾ ਪਿਓ ਉਹਨੂੰ ਚੁੱਕੋ, ਜਿਹੜਾ ਯਾਰ ਉਹਨੂੰ ਚੁਕਾਓ ਨਾਲ ਖੜ ਕੇ।
ਜਾਂਦੇ ਚੁੱਕੋ,
ਹਾਂਜੀ।
ਮੇਰਾ ਨਾਮ ਸ਼ਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਹਿਮਦਪੁਰਾ ਜੀ।
ਕੀ ਗੱਲ ਹੋਈ ਹੈ?
ਜੀ ਸਵੇਰੇ ਵੋਟਾਂ ਪੈਣ ਡੀਆਂ ਸੀ ਤੇ ਟਿੱਲੂ ਆ ਸਰਪੰਚ ਸੌੜੀਆਂ ਦਾ, ਉਹ ਆ ਕੇ ਧੱਕੇ ਨਾਲ ਵੋਟਾਂ ਪਾਉਂਦਾ ਸੀ। ਮੈਂ ਉਹਨੂੰ ਉਦੋਂ ਡੱਕਿਆ ਵੀ ਮਹਾ ਵੀ ਨਾ ਇਹ ਕੰਮ ਕਰ, ਕਹਿੰਦਾ ਵੀ ਤੇਰੇ ਨਾਲ ਚਾਰ ਵਜੇ ਵੇਖਾਂਗੇ। ਉਹਨੇ ਫੇਰ ਇੱਥੋਂ ਸ਼ਰਾਰਤ ਕਰਕੇ ਪਿੰਡੋਂ ਸਾਡਿਓਂ ਮੋਹਰ ਲੁਕਾ ਲਈ ਬੰ- ਮੁੰਡੇ ਇੱਕ ਨੇ। ਅਸੀਂ ਆ ਵੀ ਮੋਹਰ ਦੇ ਦਿਓ, ਤੇ ਉਹਨਾਂ ਚਿਰ ਨੂੰ ਫੇਰ ਉਹ ਆ ਗਏ ਨੇ, ਤੀਹ ਚਾਲੀ ਜਣੇ ਆ ਕੇ ਤੇ ਗੱਲ ਪਏ ਨੇ ਮੇਰੇ, ਇੱਥੋਂ ਪਿੰਡ ਦੇ ਪਏ ਨੇ। ਅਸੀਂ ਦਾਤਰ ਕਿਰਪਾਨਾਂ ਲੈ ਕੇ ਲੈ ਕੇ ਆਈ ਦਾਤਰ ਕਿਰਪਾਨਾਂ ਨਾਲ।
ਹਾਂਜੀ।
ਇੱਟਾਂ ਰੋੜਾ ਵੀ ਚੱਲੇ?
ਇੱਟੇ ਰੋੜੇ ਵੀ ਚੱਲੇ ਜੀ।
ਤੇ ਪੁਲਿਸ ਦੇ ਵੱਲੋਂ ਵੀ ਨਹੀਂ ਰੋਕਿਆ ਗਿਆ?
ਪੁਲਿਸ ਵਿਚਾਰੀ ਰੋਕਦੀ, ਪੁਲਿਸ ਨੂੰ ਤੇ ਉਹ ਸਮਝਦੇ ਕੱਖ ਨਹੀਂ ਤੇ ਗੁੰਡਾਗਰਦੀ ਕੀਤੀ ਨਾ ਅਕਾਲੀ ਦਲ ਵਾਲਿਆਂ ਨੇ।
ਕਿੰਨੇ ਜਣੇ ਆਏ ਸੀ?
ਉਹ ਤੀਹ ਚਾਲੀ ਜਣੇ ਉਧਰੋਂ ਆਏ ਜੀ ਤੇ ਤੀਹ ਚਾਲੀ ਸਾਡੇ ਪਿੰਡ ਦੇ ਸੀ, ਮੰਨ ਲਓ ਸੌ ਬੰਦਾ ਸੀ।
ਹੁਣ ਵੋਟਾਂ ਪੈਂਦੀਆਂ ਕਿ ਰੋਕਦੇ ਆ?
ਵੋਟਾਂ ਜੇ ਰੁਕੀਆਂ ਜੀ।
ਵੋਟਾਂ ਰੋਕ ਦਿੱਤੀ?
ਹਾਂਜੀ ਹਾਂਜੀ।
ਹਾਂਜੀ, ਕੀ ਕੀ ਗੱਲ ਹੋਈ ਹੈ?
ਸਰ, ਮੇਰਾ ਨਾਮ ਹੀਰਾ ਸਿੰਘ ਆ।
ਆਪਣਾ ਨਾਮ ਦੱਸ। ਕਿਹੜਾ ਪਿੰਡ?
ਮਹਿਮਦਪੁਰਾ ਮੇਰਾ ਪਿੰਡ ਆ।
ਕੀ ਗੱਲ ਹੋਈ ਕੱਪੜੇ?
ਵੇਖੋ ਜੀ, ਉਹਨਾਂ ਦੇ ਬੰਦੇ ਆਏ ਆ, ਉਹਨਾਂ ਮੋਹਰ ਲੁਕਾ ਲਈ ਆ, ਆਹ ਸਾਡੀਆਂ ਵੋਟਾਂ ਪੈਣ ਦੀਆਂ ਏ।
ਹੂੰ।
ਉਹਨਾਂ ਆਪਣੀਆਂ ਭੁਗਤਾ ਲੀਆਂ।
ਹੂੰ।
ਜੇ ਅਸੀਂ ਕਿਹਾ ਤੇ ਉਹ ਮੁੜ ਕੇ ਬੰਦੇ ਸਾਡੇ ਗੱਲ ਪੈ ਗਏ ਨੇ ਸਾਰੇ।
ਹੂੰ।
ਉਹਨਾਂ ਕੋਲ ਪਿਸਤੌਲ ਵੀ ਸੀ ਦੋਵਾਂ ਤਿੰਨਾਂ ਬੰਦਿਆਂ ਕੋਲ।
ਗੋਲੀ ਚਲੀ?
ਗੋਲੀ ਨਹੀਂ ਚੱਲੀ, ਪਰ ਪਿਸਤੌਲ ਸਾਨੂੰ ਵਿਖਾਉਂਦੇ ਸੀ।
ਹੂੰ।
ਉਹਨਾਂ ਕੋਲ ਪਿਸਤੌਲ, ਇੱਕ ਗੁਰਸੇਵਕ ਸਿੰਘ ਆ, ਉਹ ਡੇਰੇ ਦਾ ਮੋਟਾ ਆ, ਉਹਦੇ ਕੋਲ ਦੋ ਨੰਬਰ ਦਾ ਪਿਸਤੌਲ ਸੀ।
ਦਾਤਰ ਦੁੱਤਰ ਵੀ
ਹਾਂ, ਦਾਤਰ ਉਹਨਾਂ ਕੋਲ, ਕਿਰਚਾਂ ਹੈਗੀਆਂ ਸੀ ਸਰ।
ਅੰਦਰ ਮਹਿਲਾ ਪੁਲਿਸ ਉਹਨਾਂ ਦੇ ਉੱਤੇ ਹਮਲਾ ਕੀਤਾ?
ਮਹਿਲਾ ਪੁਲਿਸ ਦੇ ਅੰਦਰ ਸਰ, ਉਹਨਾਂ ਬਾਰੀ ਬੂਹਾ ਬੰਦ ਕਰ ਲਿਆ ਸੀ ਅੰਦਰੋਂ, ਉਹਨਾਂ ਬੂਹਾ ਬੰਦ ਕਰ ਲਿਆ ਸੀ।
ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਰ, ਸ਼ਰੇਆਮ ਕੀਤੀ ਜਾ ਰਹੀ ਆ ਧੱਕੇਸ਼ਾਹੀ। ਉਹ ਕੋਈ ਓਹਲਾ ਥੋੜੀ ਆ, ਸਾਰੇ ਪਿੰਡ ਨੂੰ ਪਤਾ ਵਾ।